ਸੰਗਤ ਜੀ, ਸਾਖੀ ਪੂਰੀ ਸੁਣਨੀ ਹੈ ਜੀ, ਤਾਂ ਜੋ ਗੁਰੂ ਨਾਨਕ ਦੇਵ ਜੀ ਆਪਣੇ ਤੇ ਮਿਹਰ ਕਰਨ। ਅਤੇ ਆਪਾਂ ਵੀਡੀਓ ਨੂੰ ਲਾਈਕ ਕਰਨਾ ਹੈ ਜੀ, ਸ਼ੇਅਰ ਕਰਨਾ ਹੈ ਜੀ ਅਤੇ ਕਮੈਂਟ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖਣਾ ਹੈ ਜੀ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਜੀ। ਅਤੇ ਆਓ ਆਪਾਂ ਹੁਣ ਸੁਣਦੇ ਹਾਂ ਜੀ ਸਾਖੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਹੈ ਜੀ, ਜਦੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਮਰੇ ਹੋਏ ਬੱਚੇ ਨੂੰ ਜਿਉਂਦਾ ਕੀਤਾ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ phai mardana ਜੀ ਉਦਾਸੀ ਸਮੇਂ ਇੱਕ ਨਗਰ ਵਿੱਚ ਪਹੁੰਚੇ। ਨਗਰ ਵਿੱਚ ਪਹੁੰਚ ਕੇ ਵੇਖਿਆ ਕਿ ਪਿੰਡ ਦੇ ਸਾਰੇ ਲੋਕ ਇੱਕ ਘਰ ਵਿੱਚ ਇਕੱਠੇ ਹੋ ਰਹੇ ਹਨ। ਕਈ ਕਈ ਲੋਕ ਆਉਂਦੇ ਹਨ ਅਤੇ ਉਸ ਘਰ ਵਿੱਚ ਵੜ ਜਾਂਦੇ ਹਨ। phai mardana ਨੇ ਗੁਰੂ ਸਾਹਿਬ ਦੇ ਕਹਿਣ ਤੇ ਕਿਸੇ ਸੱਜਣ ਤੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਇਸ ਨਗਰ ਵਿੱਚ ਇੱਕ ਬਹੁਤ ਹੀ ਅਮੀਰ ਸੇਠ ਰਹਿੰਦਾ ਹੈ, ਜਿਸ ਦਾ ਇਕਲੌਤਾ ਪੁੱਤਰ ਪ੍ਰਾਣ ਤਿਆਗ ਗਿਆ ਹੈ। ਉਸ ਦੇ ਅਫਸੋਸ ਨੂੰ ਲੋਕ ਜਾ ਰਹੇ ਹਨ। ਇਸ ਤਰ੍ਹਾਂ ਜਿਸ ਦਾ ਇਕਲੌਤਾ ਪੁੱਤਰ ਪ੍ਰਾਣ ਤਿਆਗ ਗਿਆ ਹੈ, ਉਸ ਦੇ ਅਫਸੋਸ ਨੂੰ ਜਾ ਰਿਹਾ ਹੈ ਸਾਰਾ ਪਿੰਡ। ਜਿਸ ਤਰ੍ਹਾਂ ਸਿਆਣੇ ਕਹਿੰਦੇ ਹਨ ਕਿ ਗਰੀਬ ਦੀ ਮਰ ਗਈ ਮਾਂ, ਕੋਈ ਨਾ ਲਵੇ ਨਾਂ, ਅਮੀਰ ਦਾ ਮਰ ਗਿਆ ਕੁੱਤਾ, ਸਾਰਾ ਪਿੰਡ ਆਣ ਕੇ ਸੁੱਤਾ। ਇਸ ਤਰ੍ਹਾਂ ਜਿਹੜਾ ਨਹੀਂ ਵੀ ਜਾਣਦਾ ਸੀ, ਉਹ ਵੀ ਸੇਠ ਦੇ ਮਰੇ ਮੁੰਡੇ ਦੇ ਅਫਸੋਸ ਨੂੰ ਜਾ ਰਿਹਾ ਸੀ। ਗੁਰੂ ਸਾਹਿਬ ਤੇ phai mardana ਜਦ ਉਸ ਘਰ ਵੱਲ ਨੂੰ ਵਧੇ ਤਾਂ ਦੂਰੋਂ ਹੀ ਅਸਮਾਨ ਨੂੰ ਛੂੰਹਦੀਆਂ ਦਿਲ ਚੀਰਵੀਆਂ ਰੋਣ ਦੀਆਂ ਆਵਾਜ਼ਾਂ ਕੰਨੀਂ ਪਈਆਂ। ਬਹੁਤ ਬਿਰਲਾਪ ਹੋ ਰਿਹਾ ਸੀ। ਬੀਬੀਆਂ ਦੁਹੱਥੜੇ ਮਾਰ ਮਾਰ ਕੇ ਰੋ ਰਹੀਆਂ ਸਨ। ਕੋਈ ਰੱਬ ਨੂੰ ਉਲਾਂਭੇ ਪਿਆ ਦਿੰਦਾ ਸੀ ਤੇ ਕੋਈ ਕਰਮਾਂ ਨੂੰ ਰੋ ਰਿਹਾ ਸੀ। ਲੋਕਾਂ ਦੀਆਂ ਦਰਦ ਭਰੀਆਂ ਚੀਕਾਂ ਸੁਣ ਕੇ phai mardana ਕਹਿਣ ਲੱਗਾ, ਇਹ ਤਾਂ ਵਾਕਿਆ ਹੀ ਬਹੁਤ ਮਾੜਾ ਹੋਇਆ, ਕਿਸੇ ਦਾ ਜਵਾਨ ਪੁੱਤ ਜਿਉਂ ਮੋਇਆ ਹੈ।
ਇਹ ਸੁਣ ਗੁਰੂ ਸਾਹਿਬ ਨੇ ਫਰਮਾਇਆ, ਮਰਦਾਨਿਆ, ਇਹ ਦੁਨੀਆ ਉਸ ਕਰਤੇ ਦਾ ਖੇਲ ਹੈ। ਇੱਥੇ ਸਭ ਆਪਣੇ ਆਪਣੇ ਹਿੱਤ ਨੂੰ ਰੋਂਦੇ ਹਨ, ਕੋਈ ਕਿਸੇ ਨੂੰ ਨਹੀਂ ਰੋਂਦਾ। ਇਹ ਸਾਰਾ ਰੋਣਾ ਕੁਰਲਾਉਣਾ ਝੂਠ ਦਾ ਪਸਾਰਾ ਹੈ। ਇਹ ਸੁਣ ਕੇ ਮਰਦਾਨੇ ਨੂੰ ਯਕੀਨ ਨਾ ਆਇਆ ਕਿ ਇਹ ਝੂਠਾ ਕਿਵੇਂ? ਚਲੋ ਆਂਢ ਗੁਆਂਢ ਤਾਂ ਮੰਨਿਆ ਉੱਪਰੋਂ ਉੱਪਰੋਂ ਰੋਂਦਾ ਹੋਊ, ਪਰ ਜਿਸ ਮਾਂ ਨੇ ਢਿੱਡੋਂ ਜੰਮਿਆ, ਲੋਰੀਆਂ ਦੇ ਦੇ ਕੇ ਪਾਲਿਆ, ਵੱਡਾ ਕੀਤਾ, ਉਹ ਝੂਠਾ ਰੋਣਾ ਕਿਉਂ ਰੋਵੇਗੀ? ਜਿਸ ਪਿਓ ਨੇ ਉਂਗਲੀ ਫੜ ਕੇ ਚੱਲਣਾ ਸਿਖਾਇਆ, ਇੱਕ ਇੱਕ ਦਿਨ ਗਿਣ ਕੇ ਵੱਡਾ ਕੀਤਾ, ਉਹ ਉਹ ਪਿਓ ਕਿਉਂ ਝੂਠਾ ਰੋਣ ਰੋਵੇਗਾ? ਗੁਰੂ ਸਾਹਿਬ ਨੇ ਕਿਹਾ, ਮਰਦਾਨਿਆ, ਝੂਠਾ ਇਹ ਰੋਣਾ, ਨਹੀਂ ਵਿਸ਼ਵਾਸ ਤਾਂ ਚੱਲ ਆ ਵਿਖਾਉਂਦਾ ਹਾਂ। ਗੁਰੂ ਸਾਹਿਬ ਅਤੇ mardana ਉਸ ਸੇਠ ਦੇ ਘਰ ਚਲੇ ਗਏ। ਗੁਰੂ ਸਾਹਿਬ ਨੇ ਉੱਥੇ ਜਾ ਕੇ ਬੱਚੇ ਨੂੰ ਹੱਥ ਲਾ ਕੇ ਦੇਖਿਆ ਤੇ ਕਿਹਾ, ਇਹ ਬੱਚਾ ਮੋਇਆ ਨਹੀਂ ਹੈ, ਬੇਹੋਸ਼ ਹੈ। ਇਹ ਪਹਿਲਾਂ ਵਾਂਗ ਇਸ ਵਿਹੜੇ ਦੀ ਰੌਣਕ ਬਣ ਸਕਦਾ ਹੈ, ਜੀਵਤ ਹੋ ਸਕਦਾ ਹੈ, ਪਰ ਇੱਕ ਕੁਰਬਾਨੀ ਪਰ ਇੱਕ ਕੁਰਬਾਨੀ ਤੁਹਾਨੂੰ ਕਰਨੀ ਪਊ। ਸੇਠ ਤੇ ਸੇਠਣੀ ਨੇ ਰੋਣਾ ਧੋਣਾ ਬੰਦ ਕੀਤਾ ਤੇ ਇੱਕੋ ਆਵਾਜ਼ ਵਿੱਚ ਕਿਹਾ, ਕਿਹੜੀ ਕੁਰਬਾਨੀ? ਤਾਂ ਗੁਰੂ ਸਾਹਿਬ ਨੇ ਜਲ ਮੰਗਵਾਇਆ। ਜਲ ਹੱਥ ਵਿੱਚ ਫੜ ਕੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਸੇਠ ਨੂੰ ਕਿਹਾ ਕਿ ਸੇਠ ਜੀ, ਇਹ ਜਲ ਛਕ ਲਵੋ। ਇਹ ਜਲ ਛਕਣ ਨਾਲ ਤੁਹਾਡਾ ਲੜਕਾ ਠੀਕ ਹੋ ਜਾਵੇਗਾ, ਜੀਵਤ ਹੋ ਜਾਵੇਗਾ, ਪਰ ਤੁਹਾਡੀ ਮੌਤ ਹੋ ਜਾਵੇਗੀ। ਇਹ ਸੁਣ ਕੇ ਸੇਠ ਇੱਕਦਮ ਪਿੱਛੇ ਹੋ ਗਿਆ। ਸੇਠ ਕਹਿਣ ਲੱਗਾ, ਫਕੀਰ ਸਾਈਂ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੋਇਆ ਮੋਇਆ ਨਾਲ ਵੀ ਕੋਈ ਮੋਇਆ ਹੈ? ਮੇਰੇ ਕੋਲ ਰੱਬ ਦਾ ਦਿੱਤਾ ਧਨ ਦੌਲਤ ਪੈਸਾ ਸਾਰਾ ਕੁਝ ਹੈ। ਅਸੀਂ ਕਿਹੜਾ ਬੁੱਢੇ ਹੋ ਗਏ ਹਾਂ, ਆਪੇ ਰੱਬ ਹੋਰ ਦੇ ਦੇਵੇਗਾ। ਰੱਬ ਦੇ ਘਰ ਵਿੱਚ ਕਿਹੜਾ ਕਿਸੇ ਗੱਲ ਦੀ ਘਾਟ ਹੈ? ਜਿਸ ਨੇ ਜਾਣਾ ਸੀ ਉਹ ਤਾਂ ਚਲਾ ਗਿਆ। ਨਾਲੇ ਜੇ ਮੈਂ ਮਰ ਗਿਆ ਤਾਂ ਕੰਮ ਕਾਰ ਕੌਣ ਕਰੂ? ਮੇਰੇ ਬਿਨਾਂ ਤਾਂ ਇਹ ਮਾਂ ਪੁੱਤ ਭੁੱਖੇ ਮਰ ਜਾਣਗੇ।
ਇਸ ਤੋਂ ਬਾਅਦ ਗੁਰੂ ਸਾਹਿਬ ਨੇ ਉਹ ਜਲ ਸੇਠਾਣੀ ਵੱਲ ਕੀਤਾ ਤੇ ਉਹੀ ਵਚਨ ਦੁਹਰਾਇਆ। ਇਹ ਸੁਣ ਕੇ ਸੇਠਣੀ ਅੰਦਰ ਚਲੀ ਗਈ ਅਤੇ ਆਪਣੇ ਗਹਿਣੇ ਗੱਟੇ ਲੈ ਆਈ ਅਤੇ ਗੁਰੂ ਸਾਹਿਬ ਨੂੰ ਕਹਿਣ ਲੱਗੀ, ਫਕੀਰ ਸਾਈਂ ਜੀ, ਮੈਂ ਤਾਂ ਹਲੇ ਇਹ ਗਹਿਣੇ ਚੰਗੀ ਤਰ੍ਹਾਂ ਪਾ ਕੇ ਵੀ ਨਹੀਂ ਵੇਖੇ, ਹਲੇ ਤਾਂ ਮੈਂ ਭਰ ਜਵਾਨੀ ਵਿੱਚ ਹਾਂ, ਮੇਰੀ ਕਿਹੜਾ ਕੁੱਖ ਬਾਂਝ ਹੋ ਗਈ ਹੈ। ਰੱਬ ਦੇ ਘਰ ਵਿੱਚ ਕਿਸੇ ਗੱਲ ਦਾ ਘਾਟਾ ਨਹੀਂ, ਜਿਸ ਨੇ ਪਹਿਲਾਂ ਦਿੱਤਾ ਸੀ ਉਹ ਫਿਰ ਦੇ ਦੇਵੇਗਾ। ਮੈਂ ਇਹ ਪਾਣੀ ਨਹੀਂ ਪੀਣਾ। ਇਹ ਸਭ ਕੁਝ ਵੇਖ mardana ਹੈਰਾਨ ਹੋ ਰਿਹਾ ਸੀ ਕਿ ਤੇਰੀ ਥਾਂ ਮੈਂ ਮਰ ਜਾਂਦਾ ਜਾਂਦੀ ਤਾਂ ਰੌਲਾ ਪਾਉਣ ਵਾਲੇ ਸੇਠ ਸੇਠਣੀ ਕਿਸ ਤਰ੍ਹਾਂ ਡਰੇ ਹੋਏ ਨੇ। ਸੱਚੀ ਕੋਈ ਕਿਸੇ ਨਾਲ ਨਹੀਂ ਮਰਦਾ। ਗੁਰੂ ਸਾਹਿਬ ਨੇ ਇਸ ਤੋਂ ਬਾਅਦ ਦੋਹਾਂ ਵੱਲ ਵੇਖ ਕੇ ਕਿਹਾ ਕਿ ਇਹ ਪਾਣੀ ਮੈਂ ਛਕ ਲਵਾਂ ਤਾਂ? ਸੇਠਣੀ ਬੋਲੀ, ਫਕੀਰ ਜੀ, ਇਸ ਤੋਂ ਵੱਡਾ ਹੋਰ ਪੁੰਨ ਕੀ ਹੋਊਗਾ? ਫਕੀਰ ਤਾਂ ਹੁੰਦੇ ਭਲੇ ਵਾਸਤੇ ਹਨ। ਫਕੀਰਾਂ ਦਾ ਨਾ ਕੋਈ ਅੱਗਾ ਨਾ ਕੋਈ ਪਿੱਛਾ, ਕੋਈ ਧੀ ਕੋਈ ਪੁੱਤ। ਇਹ ਭਲੇ ਦਾ ਕੰਮ ਤੁਸੀਂ ਕਰ ਲਵੋ ਤਾਂ ਬਹੁਤ ਮਿਹਰਬਾਨੀ ਹੋਵੇਗੀ। ਦੇਖੋ ਦੁਨੀਆ ਕਿੰਨੀ ਖੁਦਗਰਜ਼ ਹੈ। ਇਹ ਸੇਠਣੀ ਇਹ ਨਹੀਂ ਜਾਣਦੀ ਕਿ ਗੁਰੂ ਸਾਹਿਬ ਦੇ ਵੀ ਦੋ ਪੁੱਤ ਹਨ, ਮਾਂ ਭੈਣ ਹੈ, ਪਤਨੀ ਹੈ, ਪਰ ਇਹ ਆਪਣੇ ਮੋਹ ਦੀ ਖਾਤਰ ਕਿਸੇ ਦੀ ਕੋਈ ਪਰਵਾਹ ਨਹੀਂ ਕਰਦੀ। ਗੁਰੂ ਸਾਹਿਬ ਨੇ ਉਹ ਜਲ ਛਕਿਆ ਤੇ ਸੇਠ ਦਾ ਕਾਕਾ ਉੱਠ ਖੜ੍ਹਾ ਹੋਇਆ। ਸਾਰੇ ਇਲਾਕੇ ਵਿੱਚ ਰੌਲਾ ਪੈ ਗਿਆ ਕਿ ਨਾਨਕ ਨਾਮ ਦਾ ਫਕੀਰ ਪੰਜਾਬ ਤੋਂ ਆਇਆ ਹੈ, ਮਰਿਆ ਬਾਲਕ ਜਿਉਂਦਾ ਕੀਤਾ ਹੈ। ਇਹ ਖਬਰ ਉੱਥੇ ਇਹ ਖਬਰ ਉੱਥੇ ਰਹਿਣ ਵਾਲੇ ਇੱਕ ਤਾਂਤਰਿਕ ਨੂੰ ਪਤਾ ਲੱਗੀ ਤਾਂ ਉਹ ਗੁਰੂ ਸਾਹਿਬ ਦੇ ਚਰਨੀ ਲੱਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ। ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।